ਮਰ ਜਾਵਾਂ, ਓ ਮੇਰਾ ਵੀ ਕਰੇ ਮੈਂ ਮਰ ਜਾਵਾਂ। ਤੇ ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਤੇ ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ।
ਪੀੜ੍ਹੀ ਤੋਂ ਸਿੱਖਿਆ ਜਾਂ ਕਿੱਦਾਂ ਤੁਹਾਡੇ ਹਿੱਸੇ ਆਇਆ?
ਇਹ ਆਪਣੇ ਆਪ ਸਿੱਖਿਆ।
ਆਪਣੇ ਆਪ। ਤੁਹਾਡੇ ਜਿਹੜੇ ਪੁਰਖੇ ਸੀਗੇ, ਉਹ ਕੀ ਕੰਮ ਕਰਦੇ ਸੀ?
ਉਹ ਮਾਂ ਬਾਪ ਸੀ, ਉਹ ਵੀ ਜਾਂਦੇ ਸੀ।
ਅੱਛਾ।
ਉਹ ਵੀ ਜਾਂਦੇ ਸੀ, ਮੰਨ ਲੈ ਅਸੀਂ ਥੋੜ੍ਹੇ ਥੋੜ੍ਹੇ ਸਾਨੂੰ ਦਿੱਤੇ, ਥੋੜ੍ਹੇ ਥੋੜ੍ਹੇ ਬਣਾ ਕੇ ਦਿੱਤੇ ਸਾਨੂੰ, ਅਸੀਂ ਬਜਾ ਲੱਗੇ ਫਿਰ। ਬਸ ਗੁਜ਼ਾਰੇ ਮੰਗੇ ਕਰਦੇ ਬਸ।
ਗਾਣੇ ਸੁਣਾਉਂਦੇ ਹੋ ਔਰ
सुनाते बस, मांग लेते और वैसे ही टाइम पास हो जाता है। ਇਹ ਤਾਂ ਬਾਬੂ ਜੀ ਖਾਨਦਾਨੀ ਕੰਮ ਹੈ ਸਾਡਾ ਹੀ।
ਅੱਛਾ।
ਖਾਨਦਾਨੀ ਕੰਮ ਹੈ ਇਹ।
ਮਤਲਬ ਇਹ ਇਸ ਤਰ੍ਹਾਂ ਹੀ ਗਾਣੇ ਗਾਣਾ ਔਰ ਪੈਸੇ ਇਕੱਠੇ ਕਰਦੇ ਹੋ?
ਹਾਂ, ਪੈਸੇ।
ਇਹ ਟ੍ਰੇਨਾਂ ਵਗੈਰਾ ਹੀ, ਬੱਸਾਂ ਜਾਂ ਕਿਸ
ਉਹ ਕਿ ਬੱਸਾਂ 'ਚ ਮੰਗ ਲੈਂਦੇ, ਟ੍ਰੇਨ 'ਚ, ਬਾਜ਼ਾਰ 'ਚ ਸਾਰੇ ਮੰਗ ਲੈਂਦੇ।
ਕਿ ਆਖਰ ਪੰਜਾਬ ਕਿਉਂ ਚੁਣਦੇ ਹੋ? ਬਹੁਤ ਸਾਰੇ ਲੋਕ ਸਵਾਲ ਪੁੱਛਦੇ ਆ ਕਿ ਪੰਜਾਬ ਹੀ ਕਿਉਂ ਆਉਂਦੇ ਹੋ ਤੁਸੀਂ?
ਆ ਜਾਂਦੇ ਬਾਬੂ ਜੀ, ਸੌ ਕਰਕੇ ਆ ਜਾਂਦੇ ਆ।
ਲੋਕ ਜ਼ਿਆਦਾ ਪਸੰਦ ਕਰਦੇ ਆ ਪੰਜਾਬ?
ਹਾਂ, ਪੰਜਾਬ ਦੇ। ਕੀ ਚੀਜ਼ ਗਾਣੇ ਗਾਉਂਦੇ ਇਹ ਵੀ।
ਇਹ ਵੀ ਸਭ ਗਾਣੇ ਗਾਉਂਦੇ ਆ। ਔਰ ਇਹ ਸੰਗੀਤ ਦਾ ਹੁਨਰ ਪਰਮਾਤਮਾ ਕਿਸੇ ਕਿਸੇ ਖਾਸ ਨੂੰ ਹੀ ਬਖਸ਼ਦਾ ਹੈ ਔਰ ਜਿਸ ਦੇ ਹਿੱਸੇ ਇਹ ਹੁਨਰ ਆਂਦਾ ਹੈ, ਜਿਸ ਦੇ ਹਿੱਸੇ ਇਹ ਸੰਗੀਤ ਔਰ ਮਾਂ ਸਰਸਵਤੀ ਦਾ ਆਸ਼ੀਰਵਾਦ ਆਂਦਾ ਹੈ, ਉਸ ਦਾ ਨਾ ਕੋਈ ਬੜੱਪਣ ਹੁੰਦਾ ਹੈ, ਨਾ ਕੋਈ ਉਹ ਛੋਟਾ ਹੁੰਦਾ ਹੈ, ਨਾ ਉਹ ਅਮੀਰ ਹੁੰਦਾ ਹੈ ਤੇ ਨਾ ਉਹ ਗਰੀਬ ਹੁੰਦਾ ਹੈ। ਇਸੇ ਤਰ੍ਹਾਂ ਦੇ ਕੁਝ ਬੰਜ਼ਾਰੇ ਮੇਰੇ ਨਾਲ ਜੁੜੇ ਨੇ ਜੋ ਰਾਜਸਥਾਨ ਤੋਂ ਨੇ ਔਰ ਆਪਾਂ ਸਭ ਜਾਣਦੇ ਹਾਂ ਕਿ ਰਾਜਸਥਾਨ ਦਾ ਸੰਗੀਤ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਪਹਿਲਾਂ ਇਹ ਆਵਾਜ਼ ਸੁਣੋ। ਮੈਂ ਚਾਹੂੰਗਾ ਕਿ ਮੈਂ ਇਹਨਾਂ ਨੂੰ ਡਿਸਟਰਬ ਨਾ ਕਰਾਂ, ਇੱਕ ਆਵਾਜ਼ ਤੁਹਾਨੂੰ ਮੈਂ ਜ਼ਰੂਰ ਸੁਣਾਉਂਗਾ।
ਤੇਰੇ ਕੋਲ ਸੋਹਣੀਏ, ਤੇਰੇ ਕੋਲ ਸੋਹਣੀਏ, ਪਲ ਨੀ ਜੁੜਾਵਾਂ। ਤੇਰੇ ਕੋਲ ਸੋਹਣੀਏ, ਪਲ ਨੀ ਜੁੜਾਵਾਂ। ਮੇਰਾ ਵੀ ਕਰੇ ਮੈਂ ਮਰ ਜਾਵਾਂ, ਓ ਮੇਰਾ ਵੀ ਕਰੇ ਮੈਂ ਮਰ ਜਾਵਾਂ। ਤੇ ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਤੇ ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਮੇਰਾ ਵੀ ਕਰੇ ਮੈਂ ਮਰ ਜਾਵਾਂ।
ਬੇਹੱਦ ਖੂਬਸੂਰਤ ਆਵਾਜ਼ ਔਰ ਖਾਸ ਕਰਕੇ ਸਾਉਣ ਦੇ ਮਹੀਨੇ 'ਚ ਬਰਸਾਤਾਂ ਦੀ ਝੜੀ 'ਚ ਅਜਿਹਾ ਸੰਗੀਤ ਕਿਤੇ ਨਾ ਕਿਤੇ ਮਨ ਨੂੰ ਝਕਝੋਰ ਵੀ ਦਿੰਦਾ ਹੈ, ਖੁਸ਼ਨੁਮਾ ਵੀ ਕਰ ਦਿੰਦਾ ਹੈ ਔਰ ਕਦੀ-ਕਦੀ ਪੁਰਾਣੀਆਂ ਯਾਦਾਂ 'ਚ ਵੀ ਲੈ ਜਾਂਦਾ ਹੈ। ਮੇਰੀਆਂ ਵੀ ਬਹੁਤ ਸਾਰੀਆਂ ਯਾਦਾਂ ਹੋਣਗੀਆਂ, ਤੁਹਾਡੀਆਂ ਸਭ ਦੀਆਂ ਯਾਦਾਂ ਹੋਣਗੀਆਂ। ਗੱਲਬਾਤ ਕਰਦੇ ਹਾਂ, ਸੰਗੀਤ ਇੱਕ ਅਜਿਹੀ ਖੁਰਾਕ ਹੈ ਜੋ ਮੇਰੇ ਖਿਆਲ ਹਰੇਕ ਦੇ ਨਸੀਬ ਨਹੀਂ ਹੁੰਦੀ, ਹੈ ਨਾ? ਇਹ ਗੁਣ, ਇਹ ਕਲਾ ਹਰੇਕ ਦੇ ਨਸੀਬ ਨਹੀਂ ਹੁੰਦੀ। ਅੱਛਾ, ਗਰੀਬੀ ਔਰ ਅਮੀਰੀ ਦਾ ਕੋਈ ਸੰਬੰਧ ਹੈ ਸੰਗੀਤ ਦੇ ਨਾਲ?
ਕੋਈ ਨਹੀਂ।
ਤੁਸੀਂ ਕਦੋਂ ਤੋਂ ਗਾ ਰਹੇ ਹੈਗੇ ਹੋ?
ਪੰਜਾਬੀ ਗਾਣੇ।
ਬੇਸਿਕਲੀ ਕਿਸ ਜਗ੍ਹਾ ਤੋਂ?
ਰਾਜਸਥਾਨ।
ਰਾਜਸਥਾਨ ਦੇ ਕਿਸ ਸ਼ਹਿਰ ਤੋਂ?
ਸਾਦੁਲਪੁਰ ਰਾਜਗੜ੍ਹ।
ਅੱਛਾ, ਰਾਜਸਥਾਨ ਨੂੰ ਇੱਕ ਅਨੋਖੀ ਬਖਸ਼ ਹੈ, ਹੈ ਨਾ? ਉੱਥੇ ਜਿੰਨੇ ਵੀ ਕਲਾਕਾਰ, ਜਿੰਨੇ ਵੀ ਸੰਗੀਤਕਾਰ, ਗੀਤਕਾਰ ਜਾਂ ਸਿੰਗਰ ਨੇ, ਉਹਨਾਂ ਦੀ ਇੱਕ ਅਲੱਗ ਪਹਿਚਾਣ ਬਣੀ ਦੁਨੀਆ 'ਚ। ਤੁਹਾਡੀ ਕਿਸ ਤਰ੍ਹਾਂ ਪਹਿਚਾਣ ਹੈ? ਤੁਸੀਂ ਕਿਸ ਤਰ੍ਹਾਂ ਇਹ ਸਭ ਸਿੱਖਿਆ? ਪੀੜ੍ਹੀ ਤੋਂ ਸਿੱਖਿਆ ਜਾਂ ਕਿੱਦਾਂ ਤੁਹਾਡੇ ਹਿੱਸੇ ਆਇਆ?
ਇਹ ਆਪਣੇ ਆਪ ਸਿੱਖਿਆ।
ਆਪਣੇ ਆਪ। ਤੁਹਾਡੇ ਜਿਹੜੇ ਪੁਰਖੇ ਸੀਗੇ, ਉਹ ਕੀ ਕੰਮ ਕਰਦੇ ਸੀਗੇ?
ਉਹ ਮਾਂ ਬਾਪ ਸੀ, ਉਹ ਵੀ ਜਾਂਦੇ ਸੀ।
ਅੱਛਾ।
ਉਹ ਵੀ ਜਾਂਦੇ ਸੀ, ਮੰਨ ਲੈ ਅਸੀਂ ਥੋੜ੍ਹੇ ਥੋੜ੍ਹੇ ਸਾਨੂੰ ਦਿੱਤੇ, ਥੋੜ੍ਹੇ ਥੋੜ੍ਹੇ ਬਣਾ ਕੇ ਦਿੱਤੇ ਸਾਨੂੰ, ਅਸੀਂ ਬਜਾ ਲੱਗੇ ਫਿਰ।
ਇਹ ਜਿਹੜਾ ਯੰਤਰ, ਇਹ ਵਾਦ ਯੰਤਰ ਤੁਸੀਂ ਫੜਿਆ, ਇਹਦਾ ਕੀ ਨਾਮ ਕੀ ਹੈਗਾ?
ਇਸਕਾ ਰਾਉਂਡ ਥਾ।
ਅੱਛਾ, ਰਾਜਸਥਾਨ ਜਿਹਨੂੰ ਕੀ ਕਹਿੰਦੇ ਆ?
ਰਾਉਂਡ ਥਾ।
ਰਾਉਂਡ ਸਾਹਿਬ। ਵੈਸੇ ਇਹਨੂੰ ਇਹ ਕੀ ਕਹਿ ਸਕਦੇ ਆਪਾਂ?
ਰਮਤਾ।
ਰਮਤਾ। ਅੱਛਾ, ਇਸ ਰਮਤੇ ਤੋਂ ਨਿਕਲੀ ਹੋਈ ਧੁਨ ਸਰੰਗੀ ਤੋਂ ਅਲੱਗ ਹੈ, ਹੈ ਨਾ? ਸਰੰਗੀ ਥੋੜੀ ਜਿਹੀ ਅਲੱਗ
ਉਹ ਅਲੱਗ ਹੁੰਦੀ, ਉਹ ਦੂਜੀ ਹੁੰਦੀ।
ਦੂਜੀ ਹੁੰਦੀ ਹੈ। ਅੱਛਾ, ਜ਼ਿਆਦਾਤਰ ਲੋਕਾਂ 'ਚ ਤੁਸੀਂ ਜਾਂਦੇ ਹੋ, ਕਿਹੋ ਜਿਹੇ ਗਾਣਿਆਂ ਦੀ ਤੁਹਾਡੇ ਤੋਂ ਡਿਮਾਂਡ ਕਰਦੇ ਲੋਕ ਕਿ ਆਹ ਗਾਣਾ ਵਜਾ ਕੇ ਸੁਣਾਓ?
ਉਹ ਗੌਰ ਲਗਾਣੇ ਪੈਂਦੇ ਆ ਜ਼ਿਆਦਾਤਰ।
ਕੋਈ ਇੱਕ ਵਧੀਆ ਜਿਹਾ ਜੋ ਤੁਹਾਨੂੰ ਪਸੰਦ ਹੋਵੇ ਗਾਣਾ।
ਇਹ ਰੰਗਲੀ ਚਰਖੀ ਜੀ ਦੰਦ ਤਰੇੜੇ, ਇਹ ਰੰਗਲੀ ਚਰਖੀ ਜੀ ਦੰਦ ਤਰੇੜੇ, ਤੇ ਮਾਰੇ ਰਾਂਝੇ ਹੋ ਰੰਗੀ ਬੁਰੀ ਗੇੜੇ, ਤੇ ਮਾਰੇ ਸੋਹਣੇ ਹੋ ਰੰਗੀ ਬੁਰੀ ਗੇੜੇ।
ਮੈਂ ਰੰਗਲੀ ਚਰਖੀ ਚਿਜੜੀਆਂ ਮੇਖੋ ਨਿੱਥੀ ਕੋਟੇ ਚੜ ਕੇ ਤੀਰਾਵਾਂ ਵੇਖਾਂ, ਤੀ ਕੋਟੇ ਚੜ ਕੇ ਤੀਰਾਵਾਂ ਵੇਖਾਂ, ਤੇਰੀ ਆਸੀ ਤੋਂ ਮੈਨੂੰ ਸੰਮ ਸਵੇਰੇ, ਤੇਰੀ ਆਸੀ ਤੋਂ ਮੈਨੂੰ ਸੰਮ ਸਵੇਰੇ, ਕਿੱਥੇ ਮਾਰੇ ਰਾਂਝੇ ਰੰਗੀ ਬੁਰੀ ਗੇੜੇ ਤੇ ਮਾਰੇ ਸੋਹਣਿਆ ਰੰਗੀ ਬੁਰੀ ਗੇੜੇ।
ਜ਼ਿਆਦਾਤਰ ਜਿਹੜੇ ਲੋਕ ਆਉਂਦੇ ਆ ਪੰਜਾਬ ਦੇ ਵਿੱਚ, ਸਿੱਧੂ ਮੂਸੇਵਾਲੇ ਨੂੰ ਬਹੁਤ ਪਸੰਦ ਕਰਦੇ ਆ, ਹਨਾ? ਕਿਆ ਤੁਹਾਡੇ ਰਾਜਸਥਾਨ 'ਚ ਵੀ ਸਿੱਧੂ ਮੂਸੇਵਾਲਾ ਸੁਣਿਆ ਜਾਂਦਾ ਹੈ?
ਮੈਨੂੰ ਨਹੀਂ ਆਂਦਾ।
ਵੈਸੇ ਸੁਣਿਆ ਜਾਂਦਾ ਹੈ?
ਸੁਣਦਾ ਇਸ ਤਰ੍ਹਾਂ।
ਤੁਸੀਂ ਕਿਹੜੇ ਪੰਜਾਬੀ ਸਿੰਗਰ ਨੂੰ ਜ਼ਿਆਦਾ ਪਸੰਦ ਕਰਦੇ ਹੋ?
ਸਾਰੇ ਕੀ ਹੁੰਦੇ ਆਪਣੇ ਸਾਰੇ ਕੋਲ।
ਜ਼ਿਆਦਾਤਰ ਕਿਹਦੇ ਗੀਤ ਗਾਉਂਦੇ ਹੋ ਤੁਸੀਂ?
ਸਾਰੇ ਗਾ ਲੈਂਦੇ, ਕਿਹੜਾ।
ਗੁਰਦਾਸ ਮਾਨ ਕਦੀ ਸੁਣਿਆ?
ਸੁਣਿਆ ਹੋਇਆ।
ਕੋਈ ਗੀਤ ਉਹਦਾ ਯਾਦ ਹੈ?
ਉਹ ਤਾਂ ਗੀਤ ਹੈ ਆਂਦਾ ਦਿਨ ਨਹੀਂ ਆਂਦੇ ਫਿਰ ਭਾਜੀ।
ਅੱਛਾ, ਇਸ ਵਕਤ ਕਿਹੜੇ ਸਿੰਗਰ ਦਾ ਗੀਤ ਜਿਹੜਾ ਤੁਸੀਂ ਅੱਜ?
ਕੁਲਦੀਪ ਮਾਣਕ ਦਾ ਆਂਦਾ ਹੈ।
ਕੁਲਦੀਪ ਮਾਣਕ ਦਾ, ਹਾਂ, ਉਹ ਕਲੀਆਂ ਆਉਂਦੀਆਂ।
ਮੈਂ ਰੰਗਲੀ ਚਰਖੀ ਵਿੱਚ ਮਾਰੀ ਨੇ ਟੁੱਟੀ, ਤੈਨੂੰ ਦਿਲ ਵੱਡੇ ਰੁੱਖੋ ਦੀ ਕਿਸਮਤ ਰੁੱਸੀ, ਤੈਨੂੰ ਦਿਲ ਵੱਡੇ ਰੁੱਖੋ ਦੀ ਕਿਸਮਤ ਰੁੱਸੀ, ਕਾਲੇ ਦੁਖਾਲੇ ਮਾਣਕ ਜ਼ਿੰਦਗੀ ਨੂੰ ਗੇੜੇ, ਕਾਲੇ ਦੁਖਾਲੇ ਮਾਣਕ ਜ਼ਿੰਦਗੀ ਨੂੰ ਗੇੜੇ, ਕਿੱਥੇ ਮਾਰੇ ਰਾਂਝੇ ਰੰਗੀ ਬੁਰੀ ਗੇੜੇ ਤੇ ਮਾਰੇ ਸੋਹਣਿਆ ਰੰਗੀ ਬੁਰੀ ਗੇੜੇ।
ਰਾਜਸਥਾਨ ਦਾ ਕੋਈ ਲੋਕ ਗੀਤ ਜਾਂ ਰਾਜਸਥਾਨ ਦਾ ਕੋਈ ਸੰਗੀਤ ਜੋ ਤੁਸੀਂ ਗੁੰਗੁਣਾਉਂਦੇ ਹੋ ਅਕਸਰ, ਜੋ ਉਹ ਸੁਣਾਓ ਰਾਜਸਥਾਨ ਦਾ।
ਹਿੰਦੀ ਸੁਣਾ, ਹਿੰਦੀ।
ਹਾਂਜੀ।
दुनिया में कितना गम है, मेरा गम कितना गम है। दुनिया में कितना गम है, मेरा गम कितना गम है। लोगों का गम देखा तो मैं अपना गम भूल गया। दुनिया में कितना गम है, मेरा गम कितना गम है।
ਇਹ ਤੁਹਾਡੇ ਨਾਲ ਤੁਹਾਡਾ ਪਰਿਵਾਰ ਹੈ ਇਹ ਸਾਰਾ?
हाँ जी।
ਕੌਣ ਕੌਣ ਹੈ ਪਰਿਵਾਰ?
वो भतीजा होगा, ये कुड़ी है मेरी।
ਅੱਛਾ, ਇਹ ਤੁਹਾਡੀ ਬੇਟੀ ਹੈ ਔਰ ਇਹ ਨਾਲ?
हाँ, जनानी है।
ਅੱਛਾ, ਇਹ ਸਭ ਪਰਿਵਾਰ ਤੁਸੀਂ ਕਿਸ ਤਰ੍ਹਾਂ ਫਿਰ ਗੁਜ਼ਾਰਾ ਕਿਸ ਤਰ੍ਹਾਂ ਕਰਦੇ ਹੋ?
बेस गुजारे मंगे कर दे वैसे,
ਗਾਣੇ ਸੁਣਾਉਂਦੇ ਹੋ ਔਰ
खाने सुनाते वैसे मांग लेते और वैसे टाइम पास हो जाता है।
ਇਸ ਸੰਗੀਤ ਦਾ, ਕਲਾ ਦਾ ਮੁੱਲ ਨਹੀਂ ਪਿਆ ਕਿਤੇ? ਟਰਾਈ ਨਹੀਂ ਕੀਤੀ ਕਿਤੇ, ਸੰਗੀਤ ਦਾ ਇਸਤੇਮਾਲ ਨਹੀਂ ਕੀਤਾ? ਇਹ ਸਭ ਚੀਜ਼ਾਂ ਲਈ, ਮੰਗਣ ਲਈ ਕਿਉਂ ਇਸਤੇਮਾਲ ਕਰਦੇ ਹੋ?
ये तो बाबू जी खानदानी काम है ਸਾਡਾ ही, खानदानी काम है ये।
ਅੱਛਾ, ਮਤਲਬ ਇਹ ਇਸ ਤਰ੍ਹਾਂ ਹੀ ਗਾਣੇ ਗਾਣਾ ਔਰ ਪੈਸੇ ਇਕੱਠੇ ਕਰਦੇ ਹੋ?
हाँ, पैसे ਉਹ ਕਿ ਬੱਸਾਂ 'ਚ ਮੰਗ ਲੈਂਦੇ, ਟ੍ਰੇਨ 'ਚ, ਬਾਜ਼ਾਰ 'ਚ ਸਾਰੇ ਮੰਗ ਲੈਂਦੇ।
ਇਹ ਟ੍ਰੇਨਾਂ ਵਗੈਰਾ ਹੀ, ਬੱਸਾਂ ਜਾਂ ਕਿਸ ਤਰ੍ਹਾਂ? ਇਹ ਜ਼ਿਆਦਾਤਰ ਰਾਜਸਥਾਨ ਦੇ ਲੋਕ ਖਾਨਾ ਬਦੋਸ਼ ਜ਼ਿੰਦਗੀ ਕਿਉਂ ਜੀਂਦੇ ਆ? ਇਹ ਕਾਰਨ ਕੀ ਹੈ ਇਹਦੇ ਪਿੱਛੇ? ਤੁਹਾਡੇ ਰਾਜਸਥਾਨ ਦੇ ਬਹੁਤ ਸਾਰੇ ਲੋਕ ਹੈ ਜੋ ਪੰਜਾਬ 'ਚ ਆਉਂਦੇ ਆ, ਖਾਨਾ ਬਦੋਸ਼ ਜ਼ਿੰਦਗੀ ਜੀਂਦੇ ਆ, ਹੈ ਨਾ? ਮਤਲਬ ਜਿਸ ਤਰ੍ਹਾਂ ਅਸੀਂ ਕਹਿ ਦਿੰਦੇ ਹਾਂ ਝੁੱਗੀ ਝੋਪੜੀਆਂ ਇੱਥੇ ਬਣਾ ਲੈਂਦੇ ਆ, ਫਿਰ ਕਿਤੇ ਅੱਗੇ ਨਿਕਲ ਜਾਂਦੇ ਆ। ਇਹ ਰਾਜਸਥਾਨ ਦੇ ਜ਼ਿਆਦਾਤਰ ਲੋਕ ਕਿਉਂ ਕਰਦੇ ਆ? ਇਹ ਕਿਹੜੀ ਬਿਰਾਦਰੀ ਹੈ ਤੁਹਾਡੀ, ਕੀ ਕਹਿੰਦੇ ਆ ਤੁਹਾਨੂੰ?
ਸਾਨੂੰ ਅਸੀਂ ਅਮਨ ਮਰਾਸੀ ਹੈ।
ਹਾਂ,
ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ, ਸਾਰੀ ਸਾਰੀ ਰਾਤ ਮਾਲ ਰਾਤ ਰੰਦਾ ਭਰਦੇ ਹੁੰਗਾਰਾ। ਤੂੰ ਤਾਂ ਸਾਨੂੰ ਤੁਰ ਗਿਆ ਲਾ ਕੇ, ਤੂੰ ਤਾਂ ਸਾਨੂੰ ਤੁਰ ਗਿਆ ਲਾ ਕੇ, ਉਹ ਮੇਰਾ ਦਲਾਰਾ ਹੁਣ ਨੇ ਗੁਜ਼ਾਰਾ। ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨੇ ਗੁਜ਼ਰਦਾ ਯਾਰਾ।
ਇਹ ਤੁਹਾਡਾ ਜਿਹੜਾ ਮਰਾਸੀ ਪਰਿਵਾਰ ਹੈ, ਇਹ ਸੰਗੀਤ ਤੁਹਾਨੂੰ ਇਹ ਸਾਰਾ ਵਿਰਾਸਤ ਚ ਮਿਲਦਾ, ਸਿਖਾਉਂਦੇ ਆ ਤੁਹਾਨੂੰ ਸਾਰੇ ਜਾਂ ਖੁਦ ਹੀ ਸਿਖਾਉਂਦੇ ਵੀ ਹੈ, ਹੈ ਨਾ?
ਸਿਖਾਉਂਦੇ ਵੀ ਹੈ, ਸਿਖਾਉਂਦੇ ਵੀ ਹੈ ਨਾ।
ਕਈ ਵੱਡੇ ਵੱਡੇ ਘਰਾਣੇ ਆ ਰਾਜਸਥਾਨ ਦੇ, ਕਈ ਨਾਮ ਸੁਣਿਆ ਹੋਵੇਗਾ ਤੁਸੀਂ, ਪਰ ਮੈਨੂੰ ਇਹ ਸਮਝ ਨਹੀਂ ਆਈ ਕਿ ਆਖਰ ਪੰਜਾਬ ਕਿਉਂ ਚੁਣਦੇ ਹੋ? ਬਹੁਤ ਸਾਰੇ ਲੋਕ ਸਵਾਲ ਪੁੱਛਦੇ ਆ ਕਿ ਪੰਜਾਬ ਹੀ ਕਿਉਂ ਆਉਂਦੇ ਹੋ ਤੁਸੀਂ?
ਆ ਜਾਂਦੇ ਉਹ ਜੀ, ਸੌ ਸੌ ਕਰਕੇ ਆ ਜਾਂਦੇ ਆ।
ਲੋਕ ਜ਼ਿਆਦਾ ਪਸੰਦ ਕਰਦੇ ਆ ਪੰਜਾਬ?
ਹਾਂ, ਪੰਜਾਬ ਦੇ।
ਤੁਹਾਨੂੰ ਲੋਕ ਪਸੰਦ ਕਰਦੇ ਆ ਜ਼ਿਆਦਾ?
हाँ।
ਕਿਆ ਸੋਚ ਕਰ ਆਉਂਦੇ ਹੋ ਤੁਸੀਂ ਪੰਜਾਬ? ਕੀ ਸੋਚ ਕੇ ਆਉਂਦੇ ਹੋ ਪੰਜਾਬ?
ऐसे ਆਂਦੇ ਬਾਬੂ ਜੀ, ਟਾਈਮ ਪਾਸ ਕਰ ਲੈਂਦੇ।
ਐਸੇ ਆ ਜਾਂਦੇ ਕਮਾਣੇ ਖਾਣੇ, ਬਸ ਚਲੇ ਜਾਂਦੇ ਉਲਟੇ ਘਰ ਉਲਟੇ। ਇੱਕ ਇੱਕ ਦੋ ਮਹੀਨੇ ਘਰ ਪੰਜਾਬ 'ਚ ਆ ਜਾਂਦੇ, ਘਰ ਚਲੇ ਜਾਂਦੇ।
ਅੱਛਾ, ਹੋਰ ਵੀ ਕਿਸੇ ਜਗ੍ਹਾ ਜਾਂਦੇ ਹੋ? ਹੋਰ ਕੋਈ ਸਟੇਟ ਜਾਂਦੇ ਹੋ?
ਉਹ ਨਹੀਂ ਆ ਕਿਤੇ।
ਇਕੱਲਾ ਪੰਜਾਬ। ਤਾਂ ਇਹ ਕੀ ਕਰਦੇ ਆ ਨਾਲ ਤੁਹਾਡੇ, ਸਹਿਯੋਗ ਕਰਦੇ ਆ ਕਿਸੇ ਚੀਜ਼ ਦਾ?
ਕੀ ਚੀਜ਼ ਗਾਣੇ ਗਾਉਂਦੇ ਇਹ ਵੀ।
ਇਹ ਵੀ ਸਭ ਗਾਣੇ ਗਾਉਂਦੇ ਆ। ਔਰ ਤਾਂ ਇਹ ਪਰਿਵਾਰ ਰਾਜਸਥਾਨ ਦਾ ਪਰਿਵਾਰ ਹੈ। ਜਿਸ ਤਰ੍ਹਾਂ ਕੱਲ ਇੱਕ ਮੈਂ ਸਟੋਰੀ ਕੀਤੀ ਸੀਗੀ ਕਿ ਜਿਹੜਾ ਇਹ ਖਾਨਾ ਬਦੋਸ਼ ਲੋਕ ਨੇ, ਰਾਜਸਥਾਨ ਦੇ ਲੋਕ ਨੇ, ਇਹ ਪੰਜਾਬ ਦੇ ਵਿੱਚ ਆ ਕੇ ਜਿਹੜਾ ਆਪਣਾ ਗੁਜ਼ਰ ਬਸਰ ਕਰਦੇ ਆ, ਤੇ ਕਮੈਂਟਾਂ ਦੇ ਨੀਚੇ ਬਹੁਤ ਸਾਰੇ ਲੋਕਾਂ ਨੇ ਇਹ ਸਵਾਲ ਕੀਤਾ ਸੀਗਾ ਕਿ ਇਹਨਾਂ ਨੂੰ ਕਿਆ ਪੰਜਾਬ ਦੀ ਹੀ ਜਗ੍ਹਾ ਜਿਹੜੀ ਹੈ ਦਿਖਾਈ ਦਿੰਦੀ ਹੈ, ਹੋਰ ਕਿਉਂ ਨਹੀਂ ਜਾਂਦੇ? ਕਾਰਨ ਇਹੀ ਹੈ ਕਿ ਪੰਜਾਬ ਦੇ ਲੋਕ ਹੈ ਉਹ ਇੰਨੇ ਖੁੱਲ੍ਹੇ ਦਿਲ ਦੇ ਨੇ, ਉਹ ਇੰਨੇ ਸਵਾਗਤ ਕਰਨ ਵਾਲੇ ਨੇ, ਉਹ ਇੰਨਾ welcome ਕਰਨ ਵਾਲੇ ਨੇ ਕਿ ਕੋਈ ਹੋਰ ਸਟੇਟ ਨਹੀਂ ਹੋ ਸਕਦੀ। ਕਾਰਨ ਇਹੀ ਹੈ ਕਿ ਇਕੱਲੇ ਰਾਜਸਥਾਨ ਦੇ ਨਹੀਂ, ਬਾਕੀ ਸਟੇਟਾਂ ਦੇ ਲੋਕ ਵੀ ਪੰਜਾਬ ਆਉਂਦੇ ਹੈ। ਕਿਤੇ ਦੇਖਿਆ ਤੁਸੀਂ ਕਿ ਪੰਜਾਬ ਤੋਂ ਬਾਹਰ ਜਾਓ ਤੇ ਪਾਣੀ ਤੁਹਾਨੂੰ ਫ੍ਰੀ ਮਿਲਦਾ ਹੋਵੇ? ਇਹ ਇਕੱਲਾ ਪੰਜਾਬ 'ਚ ਹੀ ਹੁੰਦਾ ਹੈ, ਜਿੱਥੇ ਰੋਟੀ ਵੀ ਤੁਹਾਨੂੰ ਲੰਗਰਾਂ ਦੇ ਰੂਪ 'ਚ ਫ੍ਰੀ ਮਿਲਦੀ ਹੈ ਔਰ ਪੀਣ ਲਈ ਪਾਣੀ ਵੀ ਫ੍ਰੀ ਸੇਵਾ ਦੇ ਵਿੱਚ ਮਿਲਦਾ। ਇਸੀ ਕਾਰਨ ਇਹਨਾਂ ਬੰਜਾਰਿਆਂ ਵੱਲੋਂ ਪੰਜਾਬ ਦਾ ਰੁਖ ਕੀਤਾ ਜਾਂਦਾ। ਪਰ ਅਸਲ ਮਕਸਦ ਇਹ ਦਿਖਾਉਣ ਦਾ ਤੁਹਾਨੂੰ ਇਹ ਸੀਗਾ ਕਿ ਕਲਾ ਕਿਸੇ ਅਮੀਰੀ ਜਾਂ ਗਰੀਬੀ ਦੀ ਮੁਹਤਾਜ ਨਹੀਂ ਹੁੰਦੀ। ਹਾਲਾਂਕਿ ਇਹ ਲੋਕ ਇਸ ਕਲਾ ਦਾ ਭੀਖ ਮੰਗ ਕੇ ਗੁਜ਼ਾਰਾ ਕਰਨ ਲਈ ਇਸਤੇਮਾਲ ਕਰਦੇ ਨੇ, ਜੋ ਸਹੀ ਜਾਂ ਗਲਤ ਇਹ ਮੈਂ ਤੁਹਾਡੇ ਤੇ ਛੱਡਦਾ, ਪਰ ਮੈਂ ਮਕਸਦ ਕਲਾ ਤੁਹਾਡੇ ਤੱਕ ਪਹੁੰਚਾਉਣਾ ਸੀ, ਆਵਾਜ਼ ਔਰ ਇਹ ਪੁਰਾਣੇ ਜਿਹੜੇ ਵਾਦ ਯੰਤਰ ਨੇ ਜਾਂ ਜਿਹੜੇ ਇਹ ਸੰਗੀਤ ਜਿੱਤੋਂ ਬਣਾਉਂਦੇ ਨੇ, ਇਹਨਾਂ ਨੂੰ ਇਹ ਦਿਖਾਉਣਾ ਸੀਗਾ ਕਿ ਕਿੰਨੀ ਵਧੀਆ ਆਵਾਜ਼ ਹੋ ਸਕਦੀ ਹੈ ਤੇ ਜਿਹੜੇ ਇਹ ਇਨਸਟਰੂਮੈਂਟਸ ਯੂਜ਼ ਕਰਦੇ ਨੇ ਸੰਗੀਤ ਦੇ ਲਈ, ਉਹ ਕਿੰਨੇ ਪੁਰਾਣੇ ਇਸਤੇਮਾਲ ਕੀਤੇ ਜਾਂਦੇ ਨੇ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live।